ਲਓ ਜਨਾਬ, ਸਤਿ ਸ਼੍ਰੀ ਅਕਾਲ, ਅਸਲਾਮ ਅਲੈਕੁਮ ਜੀ ਸਾਰਿਆਂ ਨੂੰ। ਤੇ ਮਾਦੀ ਆਪਣੀ ਖਾਸਮ ਖਾਸ ਮਾਦੀ ਹੈ ਜਨਾਬ, ਬੜੀ ਪਿਆਰੀ ਮਾਦੀ ਹੈ ਮਾਸ਼ਾਅੱਲਾ। ਖੜੀ ਤਖਤੀ ਦੀ ਮਾਦੀ ਹੈ। ਉਮਰ ਤਕਰੀਬਨ ਅੱਠ ਨੌਂ ਸਾਲ ਹੋ ਗਈ ਇਹਦੀ। ਬੜੇ ਪਿਆਰੇ ਬੱਚੇ ਦਿੰਦੀ ਹੈ। ਹਾਂਜੀ, ਤੇ ਲਾਵਾਂਗੇ ਹੁਣ ਇਹਦਾ ਬਰੀਡਰ ਆਪਣਾ ਕਾਲਾ। ਬਹੁਤ ਚੰਗੀ ਮਾਦੀ ਹੈ।
ਅੰਮਾ ਕਹਿੰਦੀ ਸੂ ਕਿੱਥੇ ਆ ਸੂ?
ਦਾਦੀ ਨੂੰ ਪੁੱਛ। ਇਹ ਜਨਾਬ ਬੜੀ ਨਾਯਾਬ ਚੀਜ਼ ਹੈ। ਤੇ ਅੱਜ ਤੁਹਾਨੂੰ ਮਾਦੀ ਦਾ ਸ਼ੌਂਕ ਕਰਾਸਾਂ ਹੈ। ਆ ਜਾ ਨੀ, ਆ ਜਾ, ਆ ਜਾ, ਆ ਜਾ, ਖੈਰ ਹੋਵੇ। ਹਾਏ ਹਾਏ, ਬੜੀ ਪਸੰਦੀਦਾ ਮਾਦੀ ਹੈ ਮੇਰੀ, ਬਹੁਤ ਪੁਰਾਣੀ। ਬਾਪ ਇਹਦਾ ਠੀਕਰ ਸੀ, ਉਹ ਵੀ ਖੜੀ ਤਖਤੀ ਦਾ, ਬਿਲਕੁਲ ਜ਼ੀਰੋ ਸਾਈਜ਼ ਦਾ ਸੀ। ਹਾਂਜੀ, ਦੇਖਿਆ। ਇਹ ਮਾਦੀਆਂ ਨਾਲ ਆਂਡੇ ਲਾਉਂਦੀਆਂ ਪਈਆਂ ਨੇ ਜਨਾਬ। ਮਾਦੀ ਆਪਣੀ ਉਹ ਵੀ ਚਾਲੂ ਹੋ ਗਈ ਆਂਡਿਆਂ ਤੇ। ਤੇ ਬੜਾ ਸੋਹਣਾ ਸ਼ੌਂਕ ਕਰਾਵਾਂਗੇ ਤੁਹਾਨੂੰ। ਇਹ ਆਪਣੀ ਸਰਗੀ ਮਾਦੀ, ਇਹ ਵੀ ਆਂਡੇ ਲਾਉਂਦੀ ਪਈ ਹੈ।
ਓਏ ਹੋਏ ਹੋਏ, ਗੁੱਸਾ ਬਹੁਤ ਹੈ। ਠੀਕ ਹੈ ਜਨਾਬ, ਸ਼ੌਂਕ ਕਿਵੇਂ ਲੱਗਾ ਦੱਸਿਆ ਜੇ। ਇਹ ਬਦਾਮੀ ਮਾਦੀ ਆਪਣੀ ਪੱਠੀ ਆ, ਪਹਿਲੀ ਝੋਲ ਲਾਏਗੀ ਇਸ ਨਾਲ। ਬਹੁਤ ਚੰਗੀ ਪੱਠੀ ਹੈ ਜਨਾਬ, ਬਹੁਤ ਚੰਗੀ ਪੱਠੀ ਹੈ। ਤੇ ਇਸ ਮਾਦੀ ਨਾਲ ਪਾਇਆ ਵਾ ਨਰ, ਦੇਖੋ ਕੀ ਰਿਜ਼ਲਟ ਹੁੰਦਾ। ਹੁਣ ਇਹਦੇ ਨਾਲ ਪਾਉਂਦੇ ਆ ਨਰ ਕੋਈ, ਕਿਉਂਕਿ ਬੱਚੇ ਤੇ ਤਕਰੀਬਨ ਇਹਨੇ ਹੁਣ ਛੱਡ ਦੇਣੇ ਨੇ। ਛੋਟੀ ਜਿਹੀ ਅੱਖ ਆ, ਕੰਡਾ ਕੱਢਦੀ ਪਈ ਮਾਦੀ। ਆਹ ਆਹ ਵੇਖੋ ਜਨਾਬ, ਪੀਲੇ ਸ਼ਾਂਗੂ ਮਾਂਗੂ ਨਿੱਕੇ ਆਪਣੇ। ਹਾਂਜੀ, ਆਹ ਮਾਦੀ ਆਪਦੇ ਪੀਲਿਆਂ ਤੋਂ ਕੰਡੇ ਕੱਢੀ ਬੈਠੀ ਹੈ ਜੀ। ਇਹ ਨਰ ਪਾਵਾਂਗੇ ਜਨਾਬ। ਇਹ ਬਰੀਡਰ ਹੈ ਜੀ ਆਪਣਾ, ਬਰੀਡਰ ਫੋਰ ਸੇਲ ਹੈ, ਕਿਸੇ ਨੇ ਲੈਣਾ ਹੋਏ ਕੰਟੈਕਟ ਕਰ ਸਕਦਾ। ਕੁਰੀਜ਼ ਵਿੱਚ ਹੈ ਜੇ। ਹਾਂਜੀ, ਇਹ ਮਾਦੀ ਇਹਦੇ ਨਾਲ ਲੱਗੇਗੀ ਉਹਨਾਂ ਦੇਰ ਤੱਕ। ਲਓ ਮਾਦੀ, ਆਹਾ, ਇਹ ਵੀ ਮਾਦੀ ਇਹਦੇ ਨਾਲ ਪਾਏਗੀ। ਜ਼ੀਰੋ ਸਾਈਜ਼ ਮਾਦੀ ਇਹ ਵੀ ਆਪਣੀ ਰੇਜ਼ਿਆਂ ਚੋਂ। ਬੜੀ ਡਾਢੀ ਮਾਦੀ ਹੈ ਜਨਾਬ, ਬਹੁਤ ਡਾਢੀ ਮਾਦੀ ਆ।
ਬਹੁਤ ਚੰਗੇ ਬੱਚੇ ਦਿੱਤੇ ਇਸ ਨੇ। ਲਓ ਜਨਾਬ, ਕਰੋ ਚੈੱਕ ਮਾਦੀ।